ਪਤਾ ਪਿੰਡਾਂ ਸਭ ਤੋਂ ਚੋਰੀ ਹੋਣ ਵਾਲਾ ਚੀਜ਼ ਆ ਪੱਠੇ ਤੇ ਸਾਗ।
ਤੇ ਵੀਰ ਨੇ ਸਾਨੂੰ ਇੱਥੇ ਆਣ ਕੇ ਦੱਸਿਆ, ਇੱਕ ਬਾਈ ਉਹਨਾਂ ਨੂੰ ਪ੍ਰੋਬਲਮ ਬਹੁਤ ਵੱਡੀ ਫੇਸ ਕਰਨੀ ਪੈਂਦੀ ਹੈ। ਕੀ ਉਹਦਾ ਨਾਂ, ਏਪੀ ਡਿਵੀਲੀਅਰਸ ਹੀ ਆ ਇਹ ਸਾਰੇ।
ਹਾਂ।
ਫਿਰ ਜਨਤਾ ਕਹਿੰਦੀ ਸਾਡੇ ਨਾਲ ਧੋਖਾ ਹੋ ਗਿਆ, ਉਹ ਹੋ ਗਿਆ, ਮਤਲਬ ਮੌਕਾ ਆਪਾਂ ਆਪ ਹੀ ਕਿਤੇ ਨਾ ਕਿਤੇ ਦੇ ਦਿੰਦੇ।
ਕਿਉਂਕਿ ਆਪਾਂ ਘਰੇ ਜੇ ਕੋਈ ਲੜਨ ਆ ਜਾਏ ਆਪਣੇ ਨੂੰ ਬਾਹਰੋਂ ਗਾਹਲੀ ਗਾਹਲੀ ਕੈਮਰੇ ਦੁਬਾਰਾ ਹੋ ਸਕਦੇ ਆ।
ਜਿਵੇਂ ਤੂੰ ਮੰਨ ਲਓ ਕੋਈ 20,000 ਦਾ ਸਮਾਨ ਆ, ਤੂੰ ਫਿਲਹਾਲ 2000 ਹੀ ਪਾ ਦੇ, ਤੇਰੀ ਬੁਕਿੰਗ ਹੋ ਗਈ, ਬਾਕੀ ਪੈਸੇ ਤੂੰ ਉੱਥੇ ਜਾ ਕੇ ਦੇ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਤੇ ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਪੁੱਛਣ ਡਏ ਸੀ ਕਿ ਆਪਾਂ ਕਿਹੜੇ ਕੈਮਰੇ ਲਵਾਏ ਆ। ਮੈਂ ਇਹ ਵਾਲੀ ਵੀਡੀਓ ਬਣਾ ਕੇ ਉਦੋਂ ਦੀ ਕਾਫੀ ਦਿਨਾਂ ਦੀ ਰੱਖੀ ਹੋਈ ਸੀ ਤੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਵੀ ਆਪਾਂ ਜਿਹੜੇ ਨਵੇਂ ਕੈਮਰੇ ਕਿਹੜੇ ਇੰਸਟਾਲ ਕਰਾਏ ਆ ਤੇ ਆਪਣੇ ਪੁਰਾਣੇ ਕੈਮਰਿਆਂ ਦੀ ਕੁਆਲਿਟੀ ਕਿਵੇਂ ਦੀ ਆ ਤੇ ਗਾਂਹ ਤੁਹਾਨੂੰ ਕਿਹੜੀ ਕਿਹੜੀ ਚੀਜ਼ ਤੋਂ ਬਾਈ ਕਿਹੜੀ ਕਿਹੜੀ ਚੀਜ਼ ਲਵਾਉਣੀ ਚਾਹੀਦੀ ਜਿਹੜੀ ਘਰ ਦੀ ਸਿਕਿਉਰਿਟੀ ਵਾਸਤੇ ਚੰਗੀ ਆ। ਤੁਹਾਨੂੰ ਸਹੀ ਦੱਸਾਂ, ਜਾਂ ਜਿਨ੍ਹਾਂ ਦੇ ਉਹ ਇਹ ਉਹਨਾਂ ਦੀ ਬੈਨੀਫਿਟ ਜ਼ਿਆਦਾ ਵਾ, ਜਿਨ੍ਹਾਂ ਦਾ ਟੱਬਰ ਬਾਹਰ ਬੈਠਾ ਆ ਤੇ ਉਹਨਾਂ ਕੋ ਵੀ ਜਿਵੇਂ ਘਰੇ ਟੂ ਟਾਕ ਕਰਨ ਵਾਲੇ ਚਾਹੀਦੇ ਕੈਮਰੇ, ਉਹ ਜ਼ਿਆਦਾ ਘੈਂਟ ਆ ਇਹ ਚੀਜ਼ ਦੇ ਵਿੱਚ। ਬਾਕੀ ਤੁਸੀਂ ਵੀਡੀਓ ਵੇਖ ਲਿਓ ਯਾਰ, ਤੁਸੀਂ ਸਮਝ ਹੀ ਜਾਣਾ ਸਾਰਿਆਂ ਨੇ, ਮੇਰੇ ਨਾਲ ਤਾਂ ਵੱਧ ਹੀ ਸਿਆਣੇ ਜੇ। ਲੈ ਵੀ ਆ ਵੀਰ ਹੋਣੀ ਤੁਸੀਂ ਸਿਆਣ ਲਓ, ਇਹ ਵੀਰ ਹੋਣਾਂ ਨੂੰ ਤੁਸੀਂ ਪਛਾਣ ਲਿਆ।
ਇੱਕ ਸਾਲ ਬਾਅਦ ਆਏ ਫੇਰ।
ਇੱਕ ਸਾਲ ਬਾਅਦ ਆਏ ਵਿਚਾਰੇ। ਕੈਮਰੇ ਸਾਡੇ ਨਾ ਹੁਣ ਮਾੜੇ ਜਿਹੇ ਅਪਗ੍ਰੇਡ ਕਰਾਉਣ ਵਾਲੇ ਸੀ, ਅਸੀਂ ਕੈਮਰੇ ਅਪਗ੍ਰੇਡ ਕਰਾਉਣੇ ਆ। ਤੇ ਵੀਰ ਨੇ ਸਾਨੂੰ ਇੱਥੇ ਆਣ ਕੇ ਦੱਸਿਆ, ਇੱਕ ਬਾਈ ਉਹਨਾਂ ਨੂੰ ਪ੍ਰੋਬਲਮ ਬਹੁਤ ਵੱਡੀ ਫੇਸ ਕਰਨੀ ਪੈਂਦੀ ਆ। ਵੀਰ ਹੋਣਾਂ ਦੇ ਨਾਂ ਤੇ ਫੇਕ ਅਕਾਊਂਟ ਬਣਾ ਕੇ ਦੱਬੀ ਕਿੱਲੀ ਆਉਂਦੇ ਹੈ ਸ਼ਾਹ ਜੀ।
ਹਾਂਜੀ, ਬਹੁਤ।
ਧੱਕਾ ਕਰੀ ਜਾਂਦੇ ਜਨਤਾ।
ਬਹੁਤ ਜ਼ਿਆਦਾ।
ਜਨਤਾ ਕਹਿੰਦੀ ਵੀ ਚੱਲ ਇਹਨਾਂ ਦਾ ਕੰਮ ਚੱਲਿਆ, ਸਾਡਾ ਵੀ ਵਿੱਚੇ ਵਿੱਚ ਚੱਲ ਪਏ ਹੈ।
ਹਾਂ, ਇਹਨਾਂ ਨੂੰ ਸੌਖੀ ਰੋਟੀ ਮਿਲ ਗਈ।
ਵੀ ਇਹਨਾਂ ਨੂੰ ਖਰੇ ਬਾਹਲੀ ਸੌਖੀ ਮਿਲ ਗਈ। ਨਹੀਂ, ਮਿਹਨਤ ਬਹੁਤ ਘੱਟ ਬੰਦੇ ਬਈ ਵੇਂਹਦੇ, ਮਿਹਨਤ ਜਿਹੜੀ ਤੁਸੀਂ ਕੀਤੀ। ਚੱਲ ਬਈ ਇਹ ਨਹੀਂ ਗੱਲ, ਬੜਾ ਇੱਕ ਯਕੀਨ ਬਣਾਉਣਾ ਪੈਂਦਾ, ਐਵੇਂ ਕਹਿ ਦਈਏ ਬੰਦਿਆਂ ਤੇ।
ਮਤਲਬ ਇਹਨੂੰ ਭੇਜੀ ਸੀ।
ਗਾਹਕ ਦਾ ਯਕੀਨ ਬਣਾਉਣਾ ਬਹੁਤ ਔਖਾ।
ਉਹ ਐ ਨਾ ਦੇਖੋ, ਕਮੈਂਟਾਂ 'ਚ ਲੋਕ ਛੱਡ ਜਾਂਦੇ ਨੇਗੇ। ਵੀਰੇ, ਇੱਕ ਬੇਨਤੀ ਆ, ਕਮੈਂਟਾਂ 'ਚ ਨੰਬਰ ਬਿਲਕੁਲ ਨਾ ਛੱਡਿਆ ਕਰੋ, ਚਾਹੇ ਕਿਤੇ ਵੀ, ਜ਼ਰੂਰੀ ਨਹੀਂ ਸਾਡੇ ਪੇਜ ਤੇ, ਹਨਾ ਬਾਈ?
ਹਾਂਜੀ, ਹਾਂਜੀ।
ਕਿਸੇ ਵੀ ਪੇਜ ਤੇ ਆਪਣਾ ਨੰਬਰ ਨਾ ਛੱਡਿਆ ਕਰੋ। ਤੁਸੀਂ ਆਪ ਬੰਦੇ ਨੂੰ ਤਿਆਰ ਕਰ ਦਿੰਦੇ ਹੋ ਫਰਾਡ ਕਰਨ ਵਾਲੇ, ਵਾਧੂ ਬੈਠੇ ਨੇ ਸੋਸ਼ਲ ਮੀਡੀਆ ਤੇ।
ਬਾਈ ਅਣਗਿਣਤੀ।
ਹਾਂ, ਨਜਾਇਜ਼ ਬੈਠੇ।
2 ਮਿੰਟ ਲਾਉਂਦੇ ਆ ਚੱਕ ਕੇ ਨੰਬਰ, ਕਿਤੋਂ ਵੀ ਮਿਲ ਗਿਆ ਨਾ ਇਹਨਾਂ ਨੂੰ, ਚੱਕ ਕੇ ਨੰਬਰ ਤੇ ਉਹਨਾਂ ਨੇ ਦੱਬ ਹੀ ਦੇਣੀ ਕਿੱਲੀ ਵੀ ਠੀਕ ਆ ਵੀ।
ਮਤਲਬ ਮੈਂ
ਦੱਬ ਦਿਓ। ਫਿਰ ਜਨਤਾ ਕਹਿੰਦੀ ਸਾਡੇ ਨਾਲ ਧੋਖਾ ਹੋ ਗਿਆ, ਉਹ ਹੋ ਗਿਆ, ਮਤਲਬ ਮੌਕਾ ਆਪਾਂ ਆਪ ਹੀ ਕਿਤੇ ਨਾ ਕਿਤੇ ਦੇ ਦਿੰਦੇ ਬੰਦੇ ਨੂੰ।
ਮੈਂ ਸੁਣਾਉਣਾ, ਮੈਂ ਸੁਣਾਉਣਾ।
ਅੱਛਾ।
ਆਹ ਸੁਣੋ ਜੀ, ਇਹ ਸਟਾਰਟਿੰਗ ਤੋਂ ਲਾਉਂਦਾ ਮੈਂ।
ਸਰ, ਤੁਸੀਂ ਕਮੈਂਟ ਬਾਕਸ 'ਚ ਨੰਬਰ ਛੱਡ।
ਇਹ ਆ ਲਓ।
ਹੈਲੋ, ਹਾਂਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਲਓ ਵੀ ਸੁਣੋ।
ਸਰ, CCTV ਹੱਬ ਤੋਂ ਬੋਲਦੇ ਪਏ ਹਾਂ, ਅਹਿਮਦਗੜ੍ਹ ਤੋਂ।
ਲੈ।
ਹਾਂਜੀ।
ਹਾਂਜੀ ਸਰ, ਤੁਸੀਂ ਕਮੈਂਟ ਬਾਕਸ 'ਚ ਨੰਬਰ ਛੱਡਿਆ ਸੀਗਾ ਆਪਣਾ।
ਹਾਂਜੀ।
ਕੈਮਰੇ ਵਗੈਰਾ ਲਗਵਾਉਣੇ ਸੀਗੇ ਤੁਸੀਂ?
ਹਾਂਜੀ।
ਹਾਂਜੀ, ਬੋਲੋ ਸਰ।
ਤੁਸੀਂ ਸਰ ਨੰਬਰ ਹੀ ਨਾ ਕੋਈ ਫੋਨ ਚੱਕਦੇ ਸੀ, ਨਾ ਕੋਈ ਰਿਪਲਾਈ ਕੀਤਾ।
ਬਾਈ, ਇਹ ਤੁਹਾਡੀ ਵੀ ਗਲਤੀ, ਰਿਪਲਾਈ ਕਰਨਾ ਚਾਹੀਦਾ।
ਸਰ, ਏਦਾਂ ਵਾ, ਪਤਾ ਕੀ ਗੱਲ ਹੈ, ਸਾਡੇ ਕੋਲ ਨਾ ਕਾਲ ਚੁੱਕਣ ਵਾਸਤੇ ਕੋਈ ਬੰਦਾ ਨਹੀਂ ਹੈਗਾ, ਸਾਰੇ ਬੰਦੇ ਕੰਮ ਵਾਲੇ ਆ ਸਰ।
ਓ ਮਾਈ ਗੌਡ। ਤੁਸੀਂ ਆਪ ਹੀ ਲਾ ਲਈ ਫਿਰ ਅੱਗੋਂ, ਹੈਂ?
ਬਹੁਤ ਜ਼ਿਆਦਾ ਹੁੰਦਾ ਵੀਰ ਜੀ। ਹਾਂਜੀ।
ਮੈਨੂੰ ਤਾਂ ਮਹੀਨਾ ਹੋ ਗਿਆ ਕਾਲ ਕੀਤੀ ਨੂੰ।
ਸੌਰੀ ਸਰ, ਇਸ ਗੱਲ ਤੋਂ ਆਪਾਂ ਤੁਹਾਡੇ ਤੋਂ, ਸੌਰੀ ਸਰ, ਇਸ ਗੱਲ ਦੇ ਆਪਾਂ ਸੌਰੀ ਫੀਲ ਕਰਦੇ ਹਾਂ।
ਕਿੱਡੇ ਪਿਆਰ ਨਾਲ।
ਹਾਂ, ਦੇਖੋ ਤੁਸੀਂ ਬੰਦੇ ਦਾ ਦਿਮਾਗ।
ਕਿੱਡਾ ਕੀਲਣਾ ਹੋਵੇ ਬੰਦੇ ਨੂੰ, ਹੈਂ?
ਤੁਸੀਂ ਦਿਮਾਗ ਦੇਖੋ ਕਿੰਨਾ ਲਾਇਆ।
ਹਾਂਜੀ, ਤੇ ਥੋੜ੍ਹਾ ਜਿਹਾ ਅੱਜ ਫ੍ਰੀ ਸੀਗੇ, ਅੱਜ ਅਸੀਂ ਕਾਲ ਕਰ ਰਹੇ ਹਾਂ ਸਾਰਿਆਂ ਨੂੰ ਜਿਹੜੇ ਜਿਨ੍ਹਾਂ ਨੇ ਲਗਵਾਉਣੇ ਨੇ। ਜੀ, ਜੀ, ਜੀ ਸਰ।
ਨਹੀਂ, ਆਪਣੇ ਕੋਲ ਹਿੱਕਵਿਜ਼ਨ ਦੇ ਹੁੰਦੇ ਕਿ ਹੋਰ ਬਾਕੀ ਕੰਪਨੀਆਂ ਦੇ ਹੁੰਦੇ ਆ?
ਸਰ, ਆਪਣੇ ਕੋਲ ਜ਼ਿਆਦਾਤਰ ਹਿੱਕਵਿਜ਼ਨ ਦਾ ਚੱਲ ਰਿਹਾ ਜੀ।
ਅੱਛਾ।
ਹਾਂਜੀ।
ਇਹ IP camera ਆਪਣੇ ਕਿੰਨੇ ਮੈਗਾਪਿਕਸਲ ਦਾ ਲਾਉਣੇ ਵੈਸੇ ਘਰ ਚ ਲਾਉਣੇ ਹੋਣ?
4 ਮੈਗਾਪਿਕਸਲ ਦਾ, 4 ਮੈਗਾਪਿਕਸਲ ਦਾ।
ਬੰਦੇ ਨੂੰ ਨਾ ਇੰਨਾ ਕੁ ਤਿਆਰ ਕਰ ਦਿੰਦੇ, 10 ਮਿੰਟ ਦੀ ਹੈ ਜੀ, ਟਾਈਮ ਲੱਗ ਜਾਣਾ ਜ਼ਿਆਦਾ।
ਹਾਂ, ਹਾਂ।
ਬੰਦੇ ਨੂੰ ਇੰਨਾ ਕੁ ਤਿਆਰ ਕਰ ਦਿੰਦੇ ਨੇ, ਦੇਖੋ, ਅਗਲੇ ਕਹਿੰਦੇ ਵੀ ਪੇਮੈਂਟ ਤੂੰ ਪਾ ਦੇ। ਮੰਨ ਲਓ ਕੋਈ 20,000 ਦਾ ਸਮਾਨ ਆ, ਤੂੰ ਫਿਲਹਾਲ 2000 ਹੀ ਪਾ ਦੇ, ਤੇਰੀ ਬੁਕਿੰਗ ਹੋ ਗਈ, ਬਾਕੀ ਪੈਸੇ ਤੂੰ ਉੱਥੇ ਜਾ ਕੇ ਦੇ ਦੇ।
2000 ਵੀ ਬਈ ਫ੍ਰੀ ਦਾ ਠੋਕ ਹੀ ਜਾਣਾ ਬਸ।
ਐਂ ਕਰਦੇ ਕਰਦੇ 15-20 ਬੰਦੇ ਇਕੱਠੇ ਕਰ ਲੈਂਦੇ, ਰੁਪਈਆ 30-40 ਹਜ਼ਾਰ ਬਣ ਗਿਆ।
ਹਾਂ।
ਕਾਲ ਤੇ ਗੱਲ ਹੀ ਕਰਨੀ।
ਗੱਲ ਹੀ ਕਰਨੀ ਆ।
ਗੱਲ ਹੀ ਕਰਨੀ।
ਪਲੀਜ਼ ਇਸ ਕਰਕੇ ਥੋੜ੍ਹਾ ਧਿਆਨ ਰੱਖਿਆ ਕਰੋ ਹਰ ਇੱਕ ਪੇਜ ਤੇ ਬੜਾ
ਸਹੀ। ਨਹੀਂ, ਇਹ ਇਸ਼ੂ ਆਉਂਦੇ ਬਈ, ਚੱਲ ਇਹ ਨਹੀਂ ਜ਼ਰੂਰੀ, ਚੱਲ ਇਹ ਵੀਰ ਹੋਣਾਂ ਦਾ ਕੰਮ ਚੱਲਦਾ।
ਹੋ ਗਿਆ, ਮਤਲਬ 2000 ਲੱਗਿਆ, 1 ਮਿੰਟ ਹੋ ਗਿਆ ਉਹਨਾਂ ਦਾ 200 ਰੁਪਏ ਦਾ।
ਹਾਂ।
ਥੋੜ੍ਹਾ ਜਿਹਾ ਚੀਜ਼
ਤੇ 10 ਮਿੰਟਾਂ 'ਚ 2000 ਰੁਪਈਆ ਜਿਹਦੀ ਜੇਬ 'ਚ ਪੈਂਦਾ ਹੋਵੇ, ਅਗਲਾ ਕਿਉਂ ਨਾ ਖੇਚਲ ਕਰੂ। ਮਿੱਠੀਆਂ ਉਹ ਤੋਂ ਜਿੰਨੀਆਂ ਮਰਜ਼ੀ ਮਰਾ ਲਓ ਤੇ ਉਹਨੇ ਤਾਂ ਮਾਰੀ ਜਾਣੀਆਂ ਬੈਠੇ ਨੇ। ਜਿਹਨੂੰ ਬਾਈ 10 ਮਿੰਟਾਂ 2000 ਬਣਦਾ, ਉਹਨੇ ਕਹਿਣਾ ਚੱਕ ਬਈ ਰੱਖ, ਇੱਥੇ ਲੱਗੇ ਰਹੋ ਸਾਰੀ ਸਾਰੀ ਦਿਹਾੜੀ।
ਸਹੀ ਗੱਲ ਹੈ।
ਉਹਨੂੰ ਕੀ ਮਾੜਾ?
ਨਹੀਂ ਮਾੜਾ, ਸਹੀ।
ਇੱਥੇ ਕੋਈ ਵੀ ਨਹੀਂ। ਇਹ ਬਈ ਇਹ ਨਹੀਂ ਗੱਲ, ਚਲੋ ਤੁਹਾਡੀ ਵੀ ਗੱਲ ਸਹੀ ਆ। ਇਹ ਬਾਈ ਹੁਣਾਂ ਦਾ ਚਲੋ ਕੰਮ ਚੱਲਦਾ ਵਧੀਆ, ਪੇਜ ਸਟੈਂਡ ਆ। ਕਿਸੇ ਦਾ ਵੀ ਪੇਜ ਸਟੈਂਡ ਹੋਵੇ, ਉੱਥੇ ਨਹੀਂ ਇਹ ਚੀਜ਼ ਗਲਤੀ ਨਹੀਂ ਕਰਨੀ ਚਾਹੀਦੀ। ਨੰਬਰ ਨਹੀਂ ਛੱਡਣਾ ਚਾਹੀਦਾ। ਅਗਲਾ ਤੁਹਾਡੇ ਨਾਲ ਕਿਸੇ ਵੀ ਵੇਲੇ ਬਾਈ ਫਰਾਡ ਕਰ ਸਕਦਾ। ਅਗਲੇ ਦਾ ਨਾਂ ਲੈ ਕੇ ਉਹਨੂੰ ਐਂ ਲੱਗ ਜਾਂਦਾ ਵੀ ਲੈ ਇਹਨੇ ਤਾਂ ਨੰਬਰ ਛੱਡਿਆ, ਇਹਨੂੰ ਆਪਦਾ ਨੂੰ, ਇਹਨੂੰ ਕਿਹੜਾ ਪਤਾ ਕਿੰਨੇ ਗੱਲ ਕਰਨੀ ਕਿਵੇਂ ਨੇ ਨਹੀਂ।
ਬਿਲਕੁਲ, ਬਿਲਕੁਲ।
ਆਹ ਚੱਕਰ ਹੋ ਜਾਂਦਾ।
ਬਿਲਕੁਲ ਧਿਆਨ ਰੱਖੋ ਇਹ ਚੀਜ਼ ਦਾ।
ਹਾਂ, ਇਹ ਜ਼ਰੂਰੀ ਵਾਰਨਿੰਗ ਆ ਭਾਈ। ਹੁਣ ਆਪਾਂ ਆਪਦੇ ਕੈਮਰੇ ਮਾੜੇ ਜਿਹੇ ਕੱਢ ਕੇ ਵਿਖਾਉਣੇ ਆ, ਆਪਾਂ ਨਵੀਆਂ ਚੀਜ਼ਾਂ ਲਾਉਣੀਆਂ ਨਾ ਅੱਜ।
ਹਾਂ, 360 ਆ।
ਉਹ ਲਿਆਉਣੇ ਆ ਆਪਾਂ ਤੇ ਉਹ ਵਿਖਾਉਣੇ ਆ। ਇਹ ਜਿਹੜੀਆਂ ਚੀਜ਼ਾਂ ਦੀ ਭਾਊ ਆਪਾਂ ਡਿਲੀਵਰੀ ਕਰਾਈ ਜੇ, ਸਿੱਧੀ ਜਿਹੀ ਗੱਲ ਆ।
ਗੱਡੀ ਦੀ ਨਹੀਂ ਕਰਾਈ।
ਗੱਡੀ ਦੀ ਨਹੀਂ ਕਰਾਈ। ਇਹ ਹੁਣ ਗੱਗੂ ਦੱਸੀਂ ਆਪਾਂ ਕਾਹਦੇ ਵਾਸਤੇ ਲਵਾਉਣ ਲੱਗੇ ਆ ਭਾਊ?
ਪੀਟੀ ਕੈਮਰਾ ਮੇਨ ਮੁੱਦਾ ਯਾਰ, ਜਿਹੜਾ ਅਸੀਂ ਨਾ ਆਰਗੈਨਿਕ ਸਾਰੀ ਸਬਜ਼ੀ ਬੀਜੀ ਆ।
ਹਾਂ।
ਤੁਹਾਨੂੰ ਪਤਾ ਨਾ ਜਦੋਂ ਕੋਈ ਚੀਜ਼ ਬਣਨ ਤੇ ਬੜਾ ਟਾਈਮ ਲੱਗਦਾ ਤੇ ਉਹਨੂੰ ਪੱਟਣ ਪੁੱਟਣ ਲੱਗੇ ਲੋਕੀ ਮਿੰਟ ਲਾਉਂਦੇ ਆ।
ਹਾਂ।
ਤੇ ਉਹ ਸਾਗ ਤੁਹਾਨੂੰ ਪਤਾ ਪਿੰਡਾਂ ਸਭ ਤੋਂ ਚੋਰੀ ਹੋਣ ਵਾਲਾ ਚੀਜ਼ ਆ, ਪੱਠੇ ਤੇ ਸਾਗ।
ਹਾਂ, ਮਿੰਟ ਹੀ ਮਾਰਦੇ, ਵੱਢ ਕੇ ਲੈ ਜਾਂਦੇ।
ਮੂਲੀਆਂ ਪੱਟੀ ਜਾਂਦੇ ਆ। ਮੈਨੂੰ ਲੱਗਦਾ ਹੁਣ ਅਸੀਂ ਉਹ ਲਾਇਆ ਲਸਣ, ਲਸਣ ਪੱਟ ਕੇ ਲੈ ਜਾਣਾ, ਆਲੂ ਵੀ ਲਾਏ, ਮੈਨੂੰ ਲੱਗਦਾ ਸਾਡੇ ਕੋਲ ਉੱਤੇ ਇਕੱਲੇ ਪੱਤੇ ਰਹੇ ਨੇ, ਆਲੂ ਥੱਲੋਂ ਕੱਢ ਕੇ ਲੈ ਜਾਣੇ। ਸੋ ਉਹਦੇ ਲਈ ਇੱਕ ਆਹ ਕੈਮਰਾ ਲਾਉਣਗੇ। ਬਾਕੀ ਸਾਨੂੰ ਮੇਨ ਪ੍ਰੋਬਲਮ ਮੱਝਾਂ ਦੀ, ਰਾਤ ਨੂੰ ਡੰਗਰ ਖੁੱਲ੍ਹ ਜਾਂਦੇ ਆ। ਸੋ ਕੈਮਰੇ ਦੀ ਉਹ ਜਿਹੜੇ ਦੂਜੇ ਕੈਮਰੇ ਲੱਗੇ ਹੋਏ ਆਪਣੇ, ਉਹ ਦਿਖਾ, ਉਹ ਸਿੱਧੇ ਇੱਕ ਨਿਗਾਹ ਓਨਾ ਕੁ ਏਰੀਆ ਕਵਰ ਕਰਦੇ। ਜਿਹੜੇ ਹੁਣ ਕਵਰ ਆ, ਇਹ ਰੋਟੇਟ ਵੀ ਹੁੰਦੇ ਨਾ?
ਹਾਂ, 360।
ਇਹ ਮਤਲਬ ਹਿਸਾਬ ਨਾਲ ਵਰਕ ਕਰਦੇ ਰਹਿੰਦੇ।
360 ਰੋਟੇਟ ਕਰਨਗੇ।
ਸੋ ਇਹਨਾਂ ਦੀ ਪਰਫਾਰਮੈਂਸ ਆਪਾਂ ਵਲੌਗ ਦੇ ਐਂਡ 'ਚ ਵੇਖਣੀ ਆ।
ਉਹ ਕੀ ਉਹਦਾ ਨਾਂ, ਏਪੀ ਡਿਵੀਲੀਅਰਸ ਹੀ ਆ ਇਹ ਸਾਰੇ।
ਹਾਂ।
ਇਹ 360 ਕੰਮ ਕਰਦੇ ਵਾ ਸਾਰੇ। ਹਾਂ, ਸਾਰੇ ਪਾਸੇ ਨੂੰ ਚੱਲਣਗੇ।
ਤੁਹਾਡੇ ਕੈਮਰਿਆਂ ਨੇ ਨਾ ਸੌਂਹ ਲੱਗੇ ਇੱਕ ਸਾਨੂੰ ਸਿਆਪਾ ਪਿਆ, ਪੁੱਛੋ ਕਿਹੜਾ?
ਕਿਹੜਾ?
ਤੁਹਾਨੂੰ ਵੀ ਪਤਾ ਹੀ ਹੋਣਾ ਨਾਰਮਲ।
ਕੀ?
ਸਾਡੇ ਪਿੰਡ 'ਚ ਕਿਸੇ ਦੀ ਗਾਂ ਗਵਾਚੇ, ਬੱਕਰੀ ਗਵਾਚੇ, ਕੁੱਤਾ ਗਵਾਚੇ, ਮੋਟਰਸਾਈਕਲ ਗਵਾਚੇ, ਗੁੱਗੂ।
ਉਹ ਅਗਲਾ ਆ ਕੇ ਜਿਹੜਾ ਕਿਹੜਾ ਕੈਮਰਾ ਚਲਾਓ।
ਅੱਛਾ, ਇੱਕ ਚੀਜ਼ ਹੋਰ ਦੱਸੋ।
ਮੈਂ ਤਾਂ ਚਲੋ ਬੰਦੇ ਦਾ ਨਾਂ, ਸਾਡੇ ਪਿੰਡ ਕੋਈ ਬੀਬੀ ਭੱਜ ਗਈ ਕਿਸੇ ਨਾਲ ਬਹਿ ਕੇ।
ਫਸਾਈ ਆ, ਉਹ ਵੀ ਸਾਡੇ ਕੈਮਰੇ ਨੇ ਫਸਾਈ। ਮੰਨੀ ਵੀ ਆਓ ਭੈਣ, ਉਹਨਾਂ ਦੇ ਅਪਗ੍ਰੇਡ ਕਰਾਉਣੇ ਆ ਆਪਾਂ ਇੱਥੇ ਨੇੜੇ ਹੀ ਨਾਲ ਦੇ ਪਿੰਡ ਹੀ।
ਕੋਈ ਗੱਲ
ਤੇ ਉਹ ਆਸਟ੍ਰੇਲੀਆ ਬੜਾ ਜ਼ੋਰ ਲਾਇਆ ਉਹਨਾਂ ਨੇ ਕੈਮਰੇ, ਉਹਨਾਂ ਤੇ ਥੋੜੇ ਲੋ ਕੁਆਲਿਟੀ ਦੇ ਲਵਾ ਲਏ ਉਹਨਾਂ ਨੇ ਇੱਕ ਵਾਰੀ ਸਾਨੂੰ।
ਅੱਛਾ, ਇੱਕ ਚੀਜ਼ ਦੱਸਿਓ ਗੱਗੂ ਵੀਰੇ, ਲਗਭਗ ਸਾਲ ਹੋ ਗਿਆ ਪਿਛਲੇ ਕੈਮਰਿਆਂ ਨੂੰ। ਜਿਵੇਂ ਪਹਿਲਾਂ ਕੈਮਰੇ ਲੱਗੇ ਹੋਏ ਸੀ, ਤੁਸੀਂ ਕਹਿੰਦੇ ਕੁਆਲਿਟੀ ਡ੍ਰੌਪ ਹੋ ਗਈ, ਸਾਲ 'ਚ ਕੁਆਲਿਟੀ ਡ੍ਰੌਪ ਹੋਈ ਹੈ?
ਉਹਨੇ ਕੁਆਲਿਟੀ ਨਹੀਂ ਡ੍ਰੌਪ ਹੋਈ, ਸਾਡਾ ਬੰਦੇ ਬਹੁਤ ਦਿਮਾਗੀ ਬਣਦੇ ਆ। ਉਹਨਾਂ ਨੇ ਨੈਟ ਚੇਂਜ ਕਰਤਾ, ਚਾਰ ਕੈਮਰੇ ਚੱਲਦੇ ਰਹਿ ਗਏ, ਤਿੰਨ ਚੱਲੀ ਜਾਂਦੇ ਆ, ਲਾਈਟਾਂ ਆਉਣ ਆ, ਸਭ ਕੁਝ ਆਉਣ ਆ, ਉਹ ਪਰ ਸਕਰੀਨ
ਉਹਨਾਂ 'ਚ ਉਹ ਆਉਂਦਾ ਪਿਆ ਬਈ, ਕਰੰਟ ਕਰੰਟ ਸਾਰਾ ਕੁਝ ਆਉਂਦਿਆ। ਹਾਂ।
ਕੋਈ ਆਵਾਜ਼ ਜਿੱਦਾਂ ਇਨਪੁਟ ਆਊਟਪੁੱਟ ਸੇਮ ਹੀ ਇਹਨੇ ਚੱਲਣ ਡਈ ਆ।
ਉਹ ਵਿਖਾ ਵੀ ਦਿੰਨੇ ਆਪਾਂ ਓਨੀ ਕੁਆਲਿਟੀ ਬਈ ਇਹਨਾਂ ਦੀ।
ਜੇ ਮੰਨ ਲਓ ਮੇਰੇ ਵਰਗਾ ਬੰਦਾ ਧੁੰਦ 'ਚ ਜਾ ਕੇ ਕਹੇ ਵੀਰੇ ਦਿਖਦਾ ਨਹੀਂ ਪਿਆ, ਧੁੰਦ 'ਚ ਬੰਦੇ ਨੂੰ ਬੰਦਾ ਦਿਖਦਾ, ਕੈਮਰਾ ਕੀ ਬਜਾ ਲੈਣਾ। ਉਹ ਆਪਾਂ ਲੌਜਿਕ ਨਹੀਂ ਬਦਲ ਸਕਦੇ। ਕਈ ਕਹਿ ਦਿੰਦੇ ਨਹੀਂ ਯਾਰ ਇਹ ਬਣਦੀ ਨਹੀਂ ਵੀ ਗੱਲ, ਪਰ ਇਹਨਾਂ ਦੇ ਰਾਤ ਨੂੰ ਵੀ ਵਧੀਆ ਆ, ਦਿਨੇ ਵੀ ਪਰਫਾਰਮੈਂਸ ਗੁੱਡ ਆ। ਇਹ ਤਾਂ ਤੁਹਾਨੂੰ ਮੈਂ ਤਾਂ ਕਿਹਾ ਆ ਜਾਓ ਲਾ ਦਿਓ, ਨਹੀਂ ਤਾਂ ਹੋਰ ਕਿਸੇ ਨੂੰ ਨਾ ਕਹਿ ਦਿੰਦੇ।
ਬਾਈ ਆਪਣੇ ਘਰੇ ਮੇਰੇ ਹਿਸਾਬ ਨਾਲ
ਉਹਨਾਂ ਨੂੰ ਤਿੰਨਾਂ ਨੂੰ, ਉਹਨਾਂ ਨੂੰ ਸਕਰੀਨ ਤੇ ਆਉਂਦੇ ਨੂੰ 3 ਮਹੀਨੇ ਹੋ ਗਏ ਆ। ਕਿਸੇ ਨੂੰ ਨਹੀਂ ਕਿਹਾ। ਸ਼ਾਹ ਨਾਲ ਚਾਰ ਪੰਜ ਵਾਰੀ ਗੱਲ ਹੋਈ, ਵੀਰ ਕਹਿੰਦਾ ਲੈਪਟਾਪ ਨੈਟ ਦੀ ਪ੍ਰੋਬਲਮ ਹੋ ਜਾਂਦੀ ਆਪਣੀ ਕਦੇ। ਸੋ ਤੁਸੀਂ ਜਦੋਂ ਕਿਹਾ ਕਿ ਵਿਜ਼ਿਟ ਕਰਕੇ ਕਰਾਂਗੇ, ਹੋਰ ਕਿਸੇ ਨੂੰ ਤਾਂ ਲਿਆਉਣ ਦਾ ਫਾਇਦਾ ਨਹੀਂ, ਸਾਨੂੰ ਪਤਾ ਨਹੀਂ ਸਮਝਦੇ ਸਾਡੇ ਏਰੀਏ 'ਚ ਕਿਸੇ ਨੂੰ।
ਉਹ ਆਈਪੀ ਚੇਂਜ ਹੋ ਗਏ ਉਹਦੇ।
ਉਹ ਫਿਰ ਭਾਜੀ ਹੋਣੀ ਬੈਠੇ ਆ ਕੈਮਰੇ ਵਾਲੇ।
ਉਹ ਨਹੀਂ, ਆਪਾਂ ਨੈਟ ਬਦਲਿਆ ਕਰਕੇ ਹੋ ਗਈ ਮਾੜੀ ਜਿਹੀ, ਉਹ ਆਪਣੀ ਫਾਲਟ ਸੀ।
ਚਾਰ ਚਲਾਤੇ, ਤਿੰਨ ਚੱਲੇ ਹੀ ਨਹੀਂ।
ਤਿੰਨ ਚ ਨਹੀਂ ਚੱਲੇ, ਉਹ ਪਤਾ ਨਹੀਂ ਕੀ ਹਿਸਾਬ ਕਿਤਾਬ ਉਹਨਾਂ ਦਾ।
ਐਤਕੀ ਨਾ ਸਿਖਾ ਕੇ ਜਾਈਂ।
ਹਾਂ, ਐਤਕੀ ਵੀਡੀਓ ਬਣਾ ਕੇ ਰੱਖ ਲੈਣੀ।
ਪਿਛਲੇ ਵਾਰੀ ਵੀ ਬਣਾ ਕੇ ਰੱਖੀ ਸੀ, ਪਰ ਸਮਝ ਫੇਰ ਨਹੀਂ ਆਈ ਸਾਨੂੰ।
ਐਤਕੀ ਵੀਡੀਓ ਬਣਾ ਕੇ ਵੀਰੇ ਨੂੰ ਦੱਸਣਾ ਵੀ ਆਈਪੀ ਚੇਂਜ ਐਂ ਹੁੰਦੇ ਨੇ ਤੇ ਐਂ ਸੈੱਟ ਹੋ ਸਕਦੇ ਨੇ।
ਹਾਂ, ਨਹੀਂ, ਉਹ ਆਪਾਂ ਕਰਨਾ ਜ਼ਰੂਰ, ਪੱਕੀ ਗੱਲ ਆ, ਉਹ ਕਰਨਾ ਹੀ ਕਰਨਾ ਆਪਾਂ। ਬਾਕੀ ਆਹ ਵਾਲੇ ਕੈਮਰੇ ਕੱਢ ਕੇ ਜਦੋਂ ਲਾਵਾਂਗੇ।
ਅਸੀਂ ਕਰ ਦੇਣਾ ਸੀ ਉੱਥੇ ਹੀ।
ਹਾਂ।
ਤੁਹਾਡਾ ਲੈਪਟਾਪ ਵੀ ਸਲੋ ਸੀਗਾ, ਹੌਲੀ ਹੌਲੀ ਚੱਲ ਰਿਹਾ ਸੀ।
ਉਹ ਨਹੀਂ, ਵਧੀਆ ਕੀਤਾ ਨਹੀਂ ਕੀਤੇ ਬਈ, ਸਗੋਂ ਨਹੀਂ ਫਿਰ ਸਾਡਾ ਨਹੀਂ ਸੀ ਆ ਛੇਤੀ ਮੂਡ ਬਣਨਾ, ਅਸੀਂ ਤਾਂ ਹੀ ਕਿਹਾ ਵੀ ਅਪਗ੍ਰੇਡ ਕਰਾ ਹੀ ਲਈਏ ਕੈਮਰੇ ਆਪਦੇ।
ਲਵਾ ਹੀ ਲਈਏ, ਇਹਦਾ ਫਾਇਦਾ ਬੜਾ।
ਹਾਂ, ਇਹਨਾਂ ਦਾ ਬਹੁਤ ਘੈਂਟ ਫਾਇਦਾ।
ਅੱਜ ਕੱਲ੍ਹ ਵੀਡੀਓ ਚੱਲ ਰਹੀਆਂ ਨੇ ਦੱਬ ਕੇ ਇਹਦੀਆਂ।
ਹਾਂ ਬਾਈ।
32-32, 33-33 ਲੱਖ ਹੋ ਰਿਹਾ ਵਾ।
ਵਾਹ ਜੀ ਵਾਹ।
ਗੱਲਬਾਤ ਹੈ ਇਹਨਾਂ ਦੀ ਪੂਰੀ।
ਇਹਨਾਂ ਦੀ ਪੂਰੀ ਬਣ ਰਹੀ, ਮਤਲਬ ਫੈਨ ਫੋਲੋਇੰਗ ਬਣ ਰਹੀ ਆਪਣੇ ਹੈ ਏਰੀਏ 'ਚ।
ਐਡੇ ਤੁਸੀਂ ਇਹਨੂੰ ਵੇਖ ਕੇ ਨਾ ਸਮਝ ਲਓ ਕਿ ਰੇਂਜ ਜ਼ਿਆਦੇ, ਮਹਿੰਗੇ ਜ਼ਿਆਦੇ ਆ। ਹਾਂ। ਮਹਿੰਗੇ ਵੀ ਕੋਈ ਨਹੀਂ।
ਐਡੇ ਜ਼ਿਆਦਾ ਮਹਿੰਗੇ ਨਹੀਂ ਵੈਸੇ।
ਉਹ ਲਵਾਉਣੇ ਨੇ, ਉਹਦੇ ਨਾਲੋਂ ਥੋੜੇ ਜਿਹੇ ਪੈਸੇ ਵੱਧ ਪਾ ਕੇ ਇਹ ਲਵਾਈ ਜਾਣ, ਮੇਰੇ ਹਿਸਾਬ ਨਾਲ ਵਧੀਆ ਨਾ।
ਟੂ ਵੇ ਟਾਕ ਵੀ ਹੈ ਇਹ 'ਚ।
ਮਤਲਬ?
ਤੁਸੀਂ ਗੱਲਬਾਤ ਕਰ ਸਕਦੇ ਹੋ।
ਓ ਮਾਈ ਗੌਡ।
ਮੰਨ ਲਓ ਤੁਸੀਂ ਕਿਤੇ ਬਾਹਰ ਬੈਠੇ।
ਮਤਲਬ ਕਿ ਆਪਾਂ ਘਰੇ ਜੇ ਕੋਈ ਲੜਨ ਆ ਜਾਏ ਆਪਣੇ ਨੂੰ, ਬਾਹਰੋਂ ਗਲੀ ਗਲੀ ਕੈਮਰੇ ਦੁਆਰਾ ਹੋ ਸਕਦੇ ਆ।
ਜਿਵੇਂ ਤੁਸੀਂ ਇੰਸਟਾਗ੍ਰਾਮ ਤੇ ਉਹ ਮੱਝਾਂ ਨਾਲ ਗੱਲਬਾਤ ਕਰਦੇ ਹੁੰਦੇ ਹੋ।
ਦੱਸ ਸਕਦੇ ਮੱਝਾਂ ਨੂੰ।
ਦੱਸ ਸਕਦੇ, ਖੜ ਜਾ, ਮੈਂ ਵੇਖਣ ਡਿਆ ਈ ਤੈਨੂੰ। ਐ ਨਾ ਕਰੀ ਜਾ। ਇਹ ਬਾਹਲਾ ਵਧੀਆ, ਜਦੋਂ ਮੰਨ ਲਾ ਨੋਨੀ ਕੰਮ ਕਰਦਾ ਬੈਠਾ।
ਹਾਂ, ਰੁਕ ਜਾ।
ਖੁੱਲ ਗਈ ਏ।
ਹੁਣ ਨਾ ਖੁੱਲ।
ਗੱਗੂ ਵੀਰਾ ਦੇਖ ਰਿਹਾ ਤੈਨੂੰ।
ਹਾਂ, ਨਹੀਂ, ਸੱਚੀ ਗੱਲ ਆ।
ਇਹ ਜਿਹੜੀ ਚੀਜ਼ ਹੈ, ਪਲੱਸ ਪੁਆਇੰਟ ਆ ਗਿਆ ਨਾ।
ਹਾਂਜੀ, ਹਾਂਜੀ।
ਤੇ ਵੇਖੋ, ਜੇ ਪੈਸੇ ਥੋੜੇ ਜਿਹੇ ਵਧਣਗੇ ਤੇ ਮੇਰੇ ਹਿਸਾਬ ਨਾਲ ਪਲੱਸ ਪੁਆਇੰਟ ਵੀ ਇਹਦੇ ਜ਼ਿਆਦਾ।
ਚੀਜ਼ਾਂ ਵੀ ਵਧਣਗੀਆਂ।
ਕਿਉਂਕਿ ਇਹਦੇ ਐਂਗਲ ਜ਼ਿਆਦੇ ਆ।
360।
ਯਾਰ ਦੱਸਿਆ ਇਹ ਦੱਸਿਆ ਤੈਨੂੰ, ਏਪੀ ਡਿਵੀਲੀਅਰਸ ਹੀ ਆ, ਬਸ ਜਿੱਧਰ ਦੀ ਮਰਜ਼ੀ ਬਾਲ ਸੱਟੋ, ਜਾਣੀ ਬਾਹਰ ਹੀ ਆ।
ਪੰਜਾਂ ਕੈਮਰਿਆਂ ਦਾ ਕੰਮ ਕਰਦਾ।
ਸਿਰੇ ਕਰਾਉਣਾ।
ਟਾਈਮ ਨਾ ਖਰਾਬ ਕਰੀਏ ਕਿਉਂਕਿ ਦਿਨ ਲੱਗ ਜਾਣਾ। ਹਾਂ। ਕਰੀਏ ਸ਼ੁਰੂ।
ਲੈ ਵੀ ਕਰ ਸ਼ੁਰੂ।
ਲੈ ਵੀ ਆਹ ਕੈਮਰੇ ਦਾ ਨਾ ਜਿਹੜਾ ਤੈਨੂੰ ਦਿਖਾਇਆ ਸੀ, ਉਹਦਾ ਆਹ ਫਾਇਦਾ ਜੇ ਬਾਈ, ਵਿਖਾਈਂ ਘੁਮਾ ਕੇ ਸਾਰੇ ਪਿੰਡ, ਪਿੰਡ ਹੀ ਸਾਰਾ ਦੀਂਹਦਾ। ਆਪਾਂ ਤਾਂ ਲੋਕਾਂ ਦੀਆਂ ਵੀ ਚੋਰੀਆਂ ਵੇਖ ਲੈਣੀਆਂ, ਕਿੱਥੇ ਕਿੱਥੇ ਹੁੰਦੀਆਂ, ਕਿੱਥੇ ਕਿੱਥੇ ਨਹੀਂ ਹੁੰਦੀਆਂ। ਸਾਰੀਆਂ A to Z ਚੀਜ਼ਾਂ ਹੋਵੇ ਤਾਂ ਤਈ। ਬਹੁਤ ਘੈਂਟ ਕੁਆਲਿਟੀ ਨਿਕਲ ਕੇ ਆਈ ਸ਼ਾਹ ਜੀ, ਨਹੀਂ, ਬਹੁਤ ਘੈਂਟ ਕੁਆਲਿਟੀ।
ਰਾਤ ਨੂੰ ਵੀ ਸ਼ਾਹ ਜੀ ਇਹੀ ਕੁਆਲਿਟੀ ਕੱਢਦਾ ਸੀ। ਬਸ ਸਿਰਾ ਚਾਹੀਦਾ। ਪਰ ਵੈਸੇ ਤੁਹਾਡੇ ਉਹ ਦੂਜੇ ਕੈਮਰੇ ਚਲਾ ਕੇ ਵਿਖਾਇਓ ਬਾਈ, ਬਾਈ ਉਹਨਾਂ ਦੇ ਸਾਲ ਡੇਢ ਹੋ ਗਿਆ ਕੈਮਰੇ ਜਿਹੜੇ ਲੱਗੇ ਹੁਣ। ਪੁਰਾਣੇ ਕੈਮਰੇ ਆਪਣੇ ਕੱਢਿਓ ਸ਼ਾਹ ਜੀ, ਜਿਨ੍ਹਾਂ ਨੂੰ ਸਾਲ ਡੇਢ ਹੋ ਗਿਆ। ਜਿਵੇਂ ਆਹ ਪੁਰਾਣਾ ਕੈਮਰਾ ਲੱਗਾ ਹੋਇਆ ਆਪਣੇ, ਇਹਦੀ ਕੁਆਲਿਟੀ ਚੈੱਕ ਕਰੋ ਪੂਰੀ, ਕੱਲੀ ਕੱਲੀ ਚੀਜ਼ ਗਿਣਦਾ। ਆਹ ਵੀ ਪੁਰਾਣਾ ਕੈਮਰਾ ਹੀ ਆਪਣਾ, ਇਹ ਵੀ ਸਾਲ ਹੀ ਹੋ ਗਿਆ ਯਾਰ, ਐਵੇਂ ਕਹਿ ਦਈਏ ਚੱਲ ਨਵੇਂ ਦੇ ਬਰਾਬਰ ਹੀ ਕੁਆਲਿਟੀ ਆ।
ਦੀਂਹਦੀ ਨਹੀਂ ਆਪਣੀ।
ਕੀ?
ਆਪਣੀ ਆਰਗੈਨਿਕ।
ਨਹੀਂ ਨਹੀਂ, ਉਹ ਤੋਂ ਦੀਂਹਦੀ ਆ, ਉਹ ਉਹਦੇ ਲਈ ਆਹ ਕੈਮਰਾ ਲਵਾਇਆ। ਆਹ ਵੀ ਪੁਰਾਣਾ ਹੀ ਆ ਕੈਮਰਾ, ਇਹਦੀ ਵੀ ਪੂਰੀ ਕੁਆਲਿਟੀ। ਉਹ ਗੋਹਾ ਵੇਖ ਲਓ ਪਿਆ, ਦੀਂਹਦਾ ਕਿ ਨਹੀਂ? ਉਹ ਸਾਈਡ ਤੇ ਜਿਹੜਾ ਛੱਕੜ ਤੇ ਲੱਗਾ ਆ ਵੇ, ਆਹ ਕਰਦਾ ਪੂਰਾ ਆਪਣੇ ਉਹ ਫਸਲ ਨੂੰ ਮਾਰ ਇੱਧਰਲਾ। ਇਹ ਘੁਮਾ ਕੇ ਰੋਟੇਟ ਕਰਿਓ ਸ਼ਾਹ ਜੀ ਮਾੜਾ ਜਿਹਾ ਇਹਨੂੰ। ਇਹ ਆ ਵੇ, ਕਿਉਂ ਇੱਧਰ ਵੇਖ, ਇੱਧਰ ਵੇਖ, ਕਰ ਗੱਲ, ਸਾਰੇ ਘਰ ਦਾ ਮੁਆਇਨਾ ਕਰਦਾ ਕਿ ਨਹੀਂ? ਉਹ ਮੰਮੀ ਰੋਟੀਆਂ ਲਾਹੀ ਜਾਂਦੀ ਵੇ, ਦੀਂਹਦੀ ਕਿ ਨਹੀਂ? ਉਹ ਕੱਲੇ ਕੱਲੇ ਕੱਪੜੇ ਦੀਂਹਦੇ ਕਿ ਨਹੀਂ? ਪੱਤਾ ਦੀਂਹਦਾ ਕਿ ਨਹੀਂ ਕੱਲਾ ਕੱਲਾ ਬੂਟਿਆਂ ਦਾ, ਹਿੱਲਦਾ ਜੁੱਲਦਾ? ਆ ਵੇ।
ਆਹ ਚੀਜ਼ ਵਧੀਆ ਹੋ
ਆ ਵੇ, ਆ ਸਾਰੇ। ਇਹ ਆ ਦਰਵਾਜ਼ੇ ਦੇ ਉੱਤੇ ਇੱਥੇ ਆ ਗਏ ਆ, ਚੱਕ। ਆ ਵੇ ਪੂਰਾ ਦਰਵਾਜ਼ੇ ਦੇ ਉਹ ਬੈਲ ਲੱਗੀ ਵੀ ਦੀਂਹਦੀ ਕਿ ਨਹੀਂ? ਐ ਆਹ ਚੀਜ਼ ਘੈਂਟ ਆ। ਇਹਦਾ ਆਹ ਫਾਇਦਾ ਜੇ ਅਸਲ ਦੇ ਵਿੱਚ ਕੈਮਰੇ ਦਾ, ਇਹ 360 ਰੋਟੇਟ ਹੁੰਦਾ ਜੇ, ਸਾਰੇ ਪਾਸੇ ਵਿਖਾਉਂਦਾ ਵੀ ਕਿੱਧਰ ਕਿੱਧਰ ਤੁਰਿਆ ਫਿਰਦਾ ਮੈਂ, ਕਿੱਧਰ ਕਿੱਧਰ ਨਹੀਂ। ਉਹ ਮਾਈਲੋ ਹੋਣੀ ਦੀਂਹਦੀਆਂ ਨੇ ਬੈਠੀਆਂ। ਇਹ ਆਹ ਮੱਝਾਂ ਵਾਲਾ ਵਿਖਾਇਓ, ਮੱਝਾਂ ਵਾਲਾ। ਕਿਉਂ ਨਹਾਉਣੀ ਲੱਗਾ ਫੋਨ ਤੇ, ਤੇ ਨਾਲ ਮੱਝਾਂ ਬੰਨ੍ਹੀ ਜਾਂਦਾ। ਵੇਖਿਆ? ਤੇ ਨਹਾਉਣੀ ਨੂੰ ਇੱਥੋਂ ਆਵਾਜ਼ ਵੀ ਜਾ ਸਕਦੀ ਆਪਣੀ, ਏਡੀ ਨਹੀਂ ਗੱਲ। ਉਹ ਫੋਨ ਤੋਂ ਮਾਰੀ ਦੀ ਆਵਾਜ਼, ਕਿਉਂਕਿ ਆਪਾਂ ਇਹਦੇ ਨਾਲ ਮਾਈਕ ਨਹੀਂ ਨਾ ਅਟੈਚ ਕੀਤਾ ਆਪਣੇ ਨਾਲ ਮੋਡਮ ਨਾਲ। ਇਹਦੇ ਨਾਲ ਮਾਈਕ ਅਟੈਚ ਕਰ ਦਈਏ ਤੇ ਇਹ ਵੀ ਉੱਥੇ ਤੱਕ ਕਰਦਾ ਵਾ, ਤੇ ਫਿਰ ਚੱਲ ਜਿਆ ਕਰਨੀ ਆਵਾਜ਼। ਕਿਉਂ ਮੱਝਾਂ ਗਿਣਦੀਆਂ ਕਿ ਨਹੀਂ ਇੱਥੇ ਪੱਠੇ? ਹਾਂ, ਇਹ ਆਹ ਬਾਹਰਲੇ ਬੰਨੇ ਵਾਲਾ ਹੋ ਗਿਆ ਮੱਝਾਂ ਦੇ।
ਚਲੋ ਵਧੀਆ ਹੋ ਗਿਆ ਤਾਂ।
ਆ ਵੇ, ਸਾਰੇ A to Z ਲੱਗ ਗਏ ਕੈਮਰੇ ਟਿਕਾ ਕੇ ਭਾਊ। ਠੀਕ ਆ ਕਿ ਨਹੀਂ? ਹਾਂ, ਵੇਖ ਕਿਉਂ ਉਹ ਕੱਟੇ ਕੁੱਟੇ ਸਾਰੇ ਦਿਖਦੇ ਕਿ ਨਹੀਂ? ਕਟਰੂ ਮਟਰੂ ਸ਼ਟਰੂ ਸਾਰੇ ਵਿੱਚੇ ਹੀ ਆ, ਸਿਮਰਨ ਹੋਣੀ ਵਿੱਚੇ ਹੀ ਸਾਰੀਆਂ ਤੁਰੀਆਂ ਫਿਰਦੀਆਂ ਕਿ ਨਹੀਂ? ਆ ਇਹ ਹੁਣ ਇਹ ਬਦਮਾਸ਼ ਕੁੜੀਆਂ ਸਾਰੀਆਂ, ਇਨਫਲੂਐਂਸਰ ਟੋਟਲ, ਇਹ ਸਾਰੀਆਂ ਹੁਣ ਕਾਬੂ 'ਚ ਰਹਿਣਗੀਆਂ।
ਹਾਂ, ਨੌ ਹੋ ਗਏ ਨਾ।
ਨੌ ਕੈਮਰੇ ਹੋ ਗਏ ਹੁਣ। ਆਵੇ ਸਾਰੇ ਆ, ਇੱਧਰੋਂ ਵੀ ਪੂਰਾ ਕਵਰ ਹੁੰਦਾ ਏਰੀਆ। ਉਹ ਗਾਵਾਂ ਵਾਲਾ ਬੰਨਾ ਵੀ ਕਵਰ ਹੁੰਦਾ।
LED 4K ਨਹੀਂ ਹੈਗੀ ਤੁਹਾਡੀ।
ਹਾਂ, LED ਦੀ ਸਾਨੂੰ ਮਾਰ ਪੈਂਦੀ ਆ ਭਾਜੀ, ਹਲੇ ਬਜਟ ਨਹੀਂ ਹੈਗਾ। ਬਜਟ ਸਾਰਾ ਤੁਸੀਂ ਲੈ ਜਾਣਾ ਐਰਕੀ ਫੇਰ। ਆਹੋ ਭਾਊ, ਇਹ ਕਈਆਂ ਨੂੰ ਲੱਗੇ ਕਿ ਖਰੇ ਸਾਨੂੰ ਸਪਾਂਸਰ ਕੀਤੇ ਵੀਰ ਹੋਣਾਂ ਨੇ, ਸਪਾਂਸਰ ਨਹੀਂ ਕੀਤੇ।
ਪਿਛਲੀ ਵਾਰ ਵੀ 70-80 ਹਜ਼ਾਰ ਰੁਪਏ ਲੈ ਕੇ ਗਏ ਆ।
70-80 ਹਜ਼ਾਰ ਪਿਛਲੀ ਵਾਰੀ ਵੀ ਲੈ ਕੇ ਗਏ ਆ ਤੇ ਐਰਕੀ ਵੀ ਆ ਜਿਹੜੇ ਇਹਨਾਂ ਨੇ ਘੁੰਮਣ ਵਾਲੇ ਕੈਮਰੇ ਲਾਏ, ਇਹਨਾਂ ਦਾ ਵੀ ਬਿੱਲ ਚੰਗਾ ਬਣਾ ਜਾਣਾ ਜੇ। LED ਦਾ ਬਜਟ ਸਾਡੇ ਕੋਲ ਫੇਰ ਨਹੀਂ ਹੋਣਾ ਐਰਕੀ। ਹਾਂ, ਸਿੱਧੀ ਜਿਹੀ ਗੱਲ ਜੇ। ਇਹ ਐਵੇਂ ਕਹਿ ਦੇਵੇ ਕੋਈ ਸਪਾਂਸਰ, ਇਹ ਬਾਈ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਾਂ, ਜੇ ਚੰਗੀ ਚੀਜ਼ ਲਵਾਉਣੀ ਤੇ ਪੈਸੇ ਉਹਦੇ ਚੰਗੇ ਲਾਉਣੇ ਹੀ ਪੈਂਦੇ ਆ। ਇਹ ਨਹੀਂ ਗੱਲ ਹੈਗੀ ਕਿ ਨਹੀਂ ਬਾਈ ਜੀ?
ਆਪਦੇ ਭਾਊ ਆ, ਇਹ ਆਪਣੀ ਸਿਕਿਉਰਿਟੀ ਆ ਇੱਕ ਹਿਸਾਬ ਨਾਲ, ਇਹ ਆਪਾਂ ਆਪਦੀ ਪ੍ਰਾਈਵੇਸੀ ਵਾਸਤੇ ਲਾਏ। ਕੋਈ ਨਹੀਂ, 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 ਉਹ ਹੁਣ ਜਿਹੜੇ ਘੁੰਮਣ ਵਾਲੇ ਤਾਂ ਸਾਰੇ ਪਾਸੇ ਘੁੰਮਦੇ ਆ, ਉਹ ਜੋ ਲਵਾਈ ਆਪਾਂ ਬਈ ਘੁੰਮਣ ਵਾਲੇ ਆ।
ਅੱਛਾ, ਇੱਕ ਗੱਲ ਆ ਮੋਟੂ ਵੀਰੇ, ਆਪਾਂ ਕੋਠੀ ਦੇ ਉੱਪਰ ਹਨਾ ਭੈਣੇ, ਲੱਖਾਂ ਰੁਪਏ ਲਾਉਂਦੇ ਆ ਨਾ।
ਹਾਂ। ਹਾਂ।
ਜਦੋਂ ਨਾ ਮੈਂ ਕਈ ਵਾਰ ਕੋਠੀ ਚੋਂ ਨਿਕਲਦਾ, ਬਾਹਰ ਦੇਖਦੇ ਹਾਂ ਅਸੀਂ ਜਾਂ ਲੁਧਿਆਣੇ ਕਿਸੇ ਵੀ, ਕਰੋੜਾਂ ਰੁਪਏ ਲੱਗਿਆ ਹੁੰਦਾ।
ਹਾਂ। ਕਰੋੜਾਂ ਬਈ, ਕਰੋੜਾਂ।
ਬਾਈ, ਕੈਮਰੇ ਨਾਲ ਤੂੰ ਯਕੀਨ ਮੰਨਿਓ, ਕਹਿ ਨਹੀਂ ਸਕਦੇ ਆਪਾਂ।
ਹਾਂ, ਹਾਂ।
ਬਿਲਕੁਲ ਜਾਅਲੀ ਮਾਲ ਲੱਗਿਆ।
ਮਾੜੀ ਕੁਆਲਿਟੀ ਦੇ। ਜਾਅਲੀ ਮਾਲ ਨਹੀਂ ਬਈ, ਜਾਅਲੀ ਮਾਲ ਆਪਾਂ ਤਾਂ ਹੀ ਕਿਹਾ, ਆਪਾਂ ਕੈਮਰਿਆਂ ਤੇ ਬਈ ਇਹ ਆਪਣੀ ਇੱਕ ਹਿਸਾਬ ਨਾਲ ਸੇਫਟੀ ਆ।
ਵਧੀਆ ਲਾਓ ਯਾਰ।
ਹਾਂ।
ਵਧੀਆ ਬ੍ਰਾਂਡ ਲਾਓ।
ਪੈਸੇ ਕਿਹੜਾ ਛਾਤੀ ਤੇ ਰੱਖ ਕੇ ਲੈ ਜਾਣੇ ਭਾਊ, ਇਹ ਚੀਜ਼ਾਂ ਲਈ ਲਾਓ ਚੰਗੇ ਪੈਸੇ। ਆ ਨਹਾਉਣੇ ਹੋਣੀ, ਹਾਂ, ਨਹਾਉਣੇ ਹੋਣੀ ਗਿਣਦੇ ਕਿ ਨਹੀਂ ਉੱਥੇ ਮੱਝਾਂ ਇੱਕ ਇੱਕ ਕਰਕੇ ਹੌਲੀ ਹੌਲੀ, ਕਿਉਂ ਪਿਆਈ ਜਾਂਦੇ ਪਾਣੀ।
ਕਹਿੰਦਾ ਹੁਣ ਤਾਂ ਮੈਂ ਤੈਨੂੰ ਮੌਕਾ ਨਹੀਂ ਦੇਣਾ, ਉਹਨੇ ਜਿਹੜੀ ਉਹਨੂੰ ਵੀ ਦੂਰੀ ਵਾਰ ਪਾਣੀ ਪਿਆਊਗਾ।
ਹਾਂ। ਪਤਾ ਠੀਕ ਆ ਵੀ ਅਗਲਾ ਮੌਕਾ ਦਵੀ ਕਿਵੇਂ ਆ। ਕੋਈ ਕਹਿ ਦਵੇ ਨਾ ਕਿ ਸਾਨੂੰ ਸਪਾਂਸਰ ਹੋਏ ਤੇ ਆ ਵੇਖ ਲੋ 51,000 ਐਰਕੀ ਫਿਰ ਬਿੱਲ ਬਣਾ ਲਿਆ ਜੀ।
ਹਾਂ।
ਇਹ ਤਾਂ ਸ਼ਗਨ ਦੇ ਆਧਾਰ ਤੇ ਹੀ ਲਈ ਜਾਂਦੇ ਆ, ਹੈਂ।
ਸ਼ਗਨ ਸ਼ਗਨ ਦੀ। ਸਾਰਾ ਕੁਝ ਸਿਖਾਤਾ ਸ਼ਾਹ ਜੀ, ਉਹ ਸਾਰਾ ਕੰਮ ਕਾਰ।
ਉਹ
ਜੇ DVR ਉਹ ਮਤਲਬ ਮੋਡਮ ਚੇਂਜ ਹੋ ਜੇ, ਫੇਰ ਉਹਦਾ ਕੀ ਪ੍ਰੋਸੈਸ?
ਆ ਕੇਬਲ ਕਹਿੰਦੇ ਅਟੈਚ ਕਰਕੇ ਤੇ ਨਾਲ ਚਲਾ ਸਕਦੇ ਫਿਰ ਆਪਾਂ।
ਲਾ ਕੇ ਬਸ ਜਦੋਂ ਮਰਜ਼ੀ ਕਰ ਦਿਓ।
ਹਾਂ।
ਆਪੇ ਇਹਨਾਂ ਨੇ।
ਆਪੇ ਉਹ ਮਤਲਬ ਬਾਈ ਨੂੰ ਅਟੈਚ ਕਰ ਦਿਆ ਕਰਾਂਗੇ।
ਪਲੱਸ ਪਾਣਾ ਜੇ ਮੋਡਮ ਮੋਡਮ ਚੇਂਜ ਹੁੰਦਾ।
ਹਾਂ, ਉਹ ਕੇਬਲ ਨਹੀਂ ਆਪਣੇ ਕੋਲ ਹੈਗੀ ਸੀ ਆਹ ਵਾਲੀ।
ਉਹਦੇ ਕਰਕੇ ਆਪਾਂ ਕਰ ਨਹੀਂ ਸਕਦੇ।
ਪਰਫਾਰਮਾ ਚੈੱਕ ਕਰ ਲਈ ਕੈਮਰਿਆਂ ਦੀ?
ਫੁੱਲ ਗੁੱਡ A to Z ਮੈਂ ਪੂਰੀ ਵਿਖਾ ਵੀ ਦਿੱਤੀ।
ਚੈੱਕ ਕਰੋ।
ਮੇਰੇ ਫੋਨ 'ਚ ਹੈ ਨਹੀਂ ਐਪ।